ਇਸ ਕਰਕੇ ਜਿਹੜਾ ਤਬਲਾ ਉਹ ਸੰਗੀਤ ਦੀ ਜਾਨ ਹੈ। ਸੋ ਆਓ ਆਪਾਂ ਤਬਲਾ ਸੰਗਤ ਕਰੀਏ। ਸੋਲੋ ਤਬਲਾ।
ਬੰਦ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ, ਜਿਨ੍ਹਾਂ ਦੀ ਅਪਾਰ ਕਿਰਪਾ ਦਾ ਸੇ ਸਦਕਾ ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਹਰਕੀਰਤ ਸਿੰਘ ਜੀ ਤੀਬਰ, ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਰਾਗੀ ਲਾਲ ਸਿੰਘ ਜੀ ਧਨੌਲਾ, ਜਿਨ੍ਹਾਂ ਤੋਂ ਦਾਸ ਨੂੰ ਦੋ ਤਿੰਨ ਸਾਲ ਵਿੱਦਿਆ ਲੈਣ ਦਾ ਸੁਭਾਗ ਪ੍ਰਾਪਤ ਹੈ। ਅੱਜ ਕੱਲ੍ਹ ਦਾਸ ਪੰਜਾਬ ਘਰਾਣੇ ਦੇ ਮਹਾਨ ਉਸਤਾਦ ਉਸਤਾਦ ਡਾਕਟਰ ਜਗਮੋਹਨ ਸ਼ਰਮਾ ਜੀ ਤੋਂ ਮੈਂ ਤਾਲੀਮ ਲੈ ਰਿਹਾ ਹਾਂ। ਉਹਨਾਂ ਤੋਂ ਲਈ ਹੋਈ ਤਾਲੀਮ ਦੇ ਉਹਨਾਂ ਦੇ ਹੁਕਮ ਦੇ ਸਦਕਾ ਜੋ ਉਹਨਾਂ ਦੇ ਸਾਨੂੰ ਹੁਕਮ ਹੈ, ਉਹ ਵਿੱਦਿਆ ਨੂੰ ਅਸੀਂ ਅੱਗੇ ਵੰਡਣ ਦਾ ਯਤਨ ਕਰ ਰਹੇ ਹਾਂ। ਆਪ ਜੀ ਦੇ ਸਾਹਮਣੇ ਤੀਨ ਤਾਲ ਵਿੱਚ ਪੇਸ਼ਕਾਰੀ ਕਰਾਂਗੇ, ਜਿਸ ਦੇ ਵਿੱਚ ਅਸੀਂ ਦੌਧਰ ਟਕਸਾਲ ਦੀਆਂ ਇੱਕ ਦੋ ਬੰਦਸ਼ਾਂ ਜੋ ਅਤੀ ਜੋ ਕਹਿ ਦਈਏ ਪੁਰਾਤਨ ਨੇ, ਜਿਨ੍ਹਾਂ ਦਾ ਅੱਜ ਕੱਲ੍ਹ ਵਾਦਨ ਘੱਟ ਕੀਤਾ ਜਾਂਦਾ ਹੈ, ਉਹ ਵਜਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਪੇਸ਼ਕਾਰ ਜੋ ਤਬਲਾ ਵਾਦਨ ਦੀ ਸ਼ੁਰੂਆਤ ਹੈ, ਉਸ ਤੋਂ ਬਾਅਦ ਕਾਇਦੇ ਇੱਕ ਦੋ ਤੀਨ ਤਾਲ ਦੀ ਦੁਰਤ ਲੈ ਦੀਆਂ ਬੰਦਸ਼ਾਂ ਆਪ ਜੀ ਦੇ ਸਨਮੁਖ ਪੇਸ਼ ਕਰਾਂਗੇ। ਆਪ ਜੀ ਅਸੀਸ ਦਿਓ, ਇੱਕ ਜੈਕਾਰਾ ਲਗਾ ਕੇ ਇਹਨਾਂ ਵਿਦਿਆਰਥੀਆਂ ਨੂੰ ਆਸ਼ੀਰਵਾਦ ਦਿਓ। ਬੋਲੇ ਸੋ ਨਿਹਾਲ।
ਦਿਨ ਕੜ ਦਿਨ ਤਾ ਤਾ ਦਿਨ ਤਾ ਤੀ ਤਾ ਦਾ ਤੀ ਤਾ ਦਾ ਦਿਨ ਤਾ ਤਿਗ ਦਾ ਕੜ ਦਾ ਦਿਨ ਤਾ ਤੀ ਦਾ ਦਾ ਤੀ ਦਿਨ ਤਾ ਤੀ ਤਾ ਤਾ ਤੀ ਤਾ ਦਾ ਦਿਨ ਤਾ ਤਿਗ ਦਾ ਕੜ ਦਾ ਦਿਨ ਤਾ ਦਾ ਤੀ ਦਾ ਕੜ ਦਾ ਤੀ ਦਿਨ ਤਾ।
ਧਾ ਤੇ ਟ ਧਾ ਤੇ ਟ ਧਾ ਧਾ ਤੇ ਟ ਧਾ ਗੇ ਤੂ ਨਾ ਗਿਨ ਤਾ ਤੇ ਟ ਤਾ ਤੇ ਟ ਤਾ ਤਾ ਤੇ ਟ ਧਾ ਗੇ ਤੂ ਨਾ ਗਿਨ ਨਾ ਤਾ ਤੇ ਟ।
ਤਾ ਟਿਟ ਕਿਟ ਦਾ ਟਿਟ ਕਿਟ ਦਾ ਦਾ ਟਿਟ ਕਿਟ ਦਾ ਗੀ ਨਾ ਗਿੰਨਾ ਤਾ ਟਿਟ ਕਿਟ ਤਾ ਟਿਟ ਕਿਟ ਤਾ ਤਾ ਟਿਟ ਕਿਟ ਦਾ ਗੀ ਨਾ ਗਿੰਨਾ।
ਦਰੇ ਤੇਰੀ ਕਰਦਾ ਤੇਰੇ ਥਰੇ ਤੇਰੀ ਕਰਦਾ ਤੇਰੇ ਕਰਦਾ ਤੇਰੇ ਤਾਕੇ ਇਟ ਦਾ ਤਾਕੇ ਇਟ ਦਾ ਤਾਕੇ ਇਟ ਦਾ ਤੇਰੇ ਤੇਰੀ ਕਰਦਾ ਤੇਰੇ ਥਰੇ ਤੇਰੀ ਕਰਦਾ ਤੇਰੇ ਕਰਦਾ ਤੇਰੇ ਤਾਕੇ ਇਟ ਦਾ ਤਾਕੇ ਇਟ ਦਾ ਤਾਕੇ ਇਟ ਦਾ ਤੇਰੇ ਤੇਰੀ ਕਰਦਾ ਤੇਰੇ ਥਰੇ ਤੇਰੀ ਕਰਦਾ ਤੇਰੇ ਕਰਦਾ ਤੇਰੇ ਤਾਕੇ ਇਟ ਦਾ ਤਾਕੇ ਇਟ ਦਾ ਤਾਕੇ ਇਟ ਦਾ ਦਾ ਦੀ ਦੀ ਨਾ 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 ਤੇ ਤੇ ਕਿਤੇ ਕਿਤੇ ਤੇ ਦਾ ਕਿਤੇ ਦਾ ਕਿਤੇ ਦਾ ਕਿਤੇ ਕਿਤੇ ਦਾ ਕਿਤੇ ਦਾ ਕਿਤੇ ਦਾ ਕਿਤੇ ਕਿਤੇ ਦਾ ਕਿਤੇ ਦਾ ਕਿਤੇ ਦੇ ਦੇ ਤਕ ਤੇ ਤਕ ਤੇ ਕਿਤੇ ਤੇ ਤਕ ਤੇ ਕਿਤੇ ਤੇ ਤਕ ਤੇ ਕਿਤੇ ਤੇ ਕਿਤੇ ਤੇ ਕਿਤੇ ਤੇ ਤਕ ਤੇ ਦੇ ਦੇ ਤ੍ਰਿਕੜੇ ਦੇ ਦੇ ਤ੍ਰਿਕੜੇ ਤਗੇ ਨ ਦਾ ਕਿਤੇ ਦਾ ਦੇ ਦੇ ਤ੍ਰਿਕੜੇ ਦੇ ਦੇ ਤ੍ਰਿਕੜੇ ਤਗੇ ਨ ਦਾ ਕਿਤੇ ਦਾ ਦੇ ਦੇ ਤ੍ਰਿਕੜੇ ਦੇ ਦੇ ਤ੍ਰਿਕੜੇ ਤਗੇ ਨ ਦਾ ਕਿਤੇ ਦਰੇ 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 ਧਾਗੇ ਤੇਰੇ ਕਟਦਾ ਤੇਰੇ ਧਾਗੇ ਤੇਰੇ ਕਟਦਾ ਤੇਰੇ ਕਟਦਾ ਤੇਰੇ ਧਾਗੇ ਤੇਰੇ ਕਟ ਦਾਨ ਦਾਨ ਧਾ ਤੇਰੇ ਕਟ ਦਾਨ ਦਾਨ ਧਾ ਤੇਰੇ ਕਟ ਦਾਨ ਦਾਨ ਦੇ ਦੇ ਤ੍ਰਿਕੜੇ ਦੇ ਦੇ ਤ੍ਰਿਕੜੇ ਦੇ ਤ੍ਰਿਕੜੇ ਦੇ ਦੇ ਤੇਰੇ ਕਟਦਾ ਤੇਰੇ ਤਕ ਦਾਨ ਦਾ ਤੇਰੇ ਕਤਕ ਦਿਗਨ ਦਾ ਦੇ ਦੇ ਤ੍ਰਿਕੜੇ ਦੇ ਦੇ ਤੇਰੇ ਕਟਦਾ ਤੇਰੇ ਤਕ ਦਾਨ ਦਾ ਤੇਰੇ ਕਤਕ ਦਿਗਨ ਦਾ ਦੇ ਦੇ ਤ੍ਰਿਕੜੇ ਦੇ ਦੇ ਤੇਰੇ ਕਟਦਾ ਤੇਰੇ ਤਕ ਦਾਨ ਦਾ ਤੇਰੇ ਕਤਕ ਦਿਗਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗੀਤ ਦੀ ਡੈਫੀਨੇਸ਼ਨ ਹੈ ਗੀਤਮ ਵਾਦਿਉ ਤਥਾ ਨਿਰਤਿਉ ਤ੍ਰੈ ਸੰਗੀਤ ਸਮੁਚਤੇ। ਗਾਉਣ, ਵਜਾਉਣ, ਨੱਚਣ ਤਿੰਨਾਂ ਦੇ ਮੇਲ ਨਾਲ ਸੰਗੀਤ ਦੀ ਪ੍ਰਾਪਤੀ ਹੁੰਦੀ ਹੈ। ਸੋ ਬਹੁਤ ਹੀ ਵਧੀਆ ਜਿਹੜੀ ਇਹ ਅਕੈਡਮੀ ਸੀ, ਇਹਨਾਂ ਨੇ ਤਬਲੇ ਦੀ ਸੰਗਤ ਤੇ ਸੋਲੋ ਆਈਟਮ ਵਜਾ ਕੇ ਉਹਦੇ ਬੋਲ ਬੋਲੇ ਨੇ, ਤਿਰਕਟਾਂ ਮਾਰੀਆਂ ਨੇ। ਤਕਰੀਬਨ ਪੰਦਰਾਂ ਮਿੰਟ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇੱਕ ਘੁਲਣ ਵਰਗਾ ਕੰਮ ਹੋ ਜਾਂਦਾ ਹੈ, ਜਿਵੇਂ ਮੱਲ ਘੁਲਦੇ ਨਾ, ਇੱਦਾਂ ਘੁਲਣਾ ਪੈਂਦਾ ਹੈ। ਅੱਧੀ ਕੁ ਮਾਤਰ ਦਾ ਵੀ ਫਰਕ ਪੈ ਜਾਂਦਾ, ਤਾਲ ਤੋਂ ਬੰਦਾ ਖੁੰਝ ਜਾਂਦਾ ਹੈ। ਫਿਰ ਇਸ ਕਰਕੇ ਇਹਨਾਂ ਨੇ ਬਹੁਤ ਹੀ ਵਧੀਆ ਆਪਣੇ ਮੇਲ ਨਾਲ ਤਬਲੇ ਦੀ ਸੰਗਤ ਨੂੰ ਨਿਭਾਇਆ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦਾ ਸਨਮਾਨ ਕੀਤਾ ਜਾਵੇ। ਸਾਡੇ ਬਹੁਤ ਹੀ ਸਤਿਕਾਰਯੋਗ ਸਿਰਮੌਰ ਹਸਤੀ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਰਬਾਰ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਨੇ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਨ੍ਹਾਂ ਨੇ ਤਬਲੇ ਦੀ ਸੰਗਤ ਕੀਤੀ, ਇਹਨਾਂ ਦਾ ਸਨਮਾਨ ਕਰਨ ਵਾਸਤੇ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਇੱਥੇ ਸਟੇਜ ਤੇ ਆਉਣ। ਸੋ ਭਾਈ ਹਰਕੀਰਤ ਸਿੰਘ ਜੀ, ਪ੍ਰਬੰਧਕ ਕਮੇਟੀ ਸਾਰੇ ਰਲ ਕੇ ਆਪਾਂ ਇਹਨਾਂ ਦਾ ਸਨਮਾਨ ਕਰਾਂਗੇ, ਅਕੈਡਮੀ ਵਾਲਿਆਂ ਦਾ। ਆਓ ਆਪਾਂ ਜੈਕਾਰੇ ਦੀ ਗੂੰਜ ਦੇ ਨਾਲ ਫਤਿਹ ਬੁਲਾਈਏ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰੂੰਗਾ, ਕਿਉਂਕਿ ਕੀਰਤਨ ਦਰਬਾਰ ਇਸੇ ਤਰ੍ਹਾਂ ਚੱਲਦਾ ਰਹੇਗਾ, ਸਾਡੇ ਸਤਿਕਾਰਯੋਗ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਬਕਾ, ਕਿਉਂਕਿ ਇਹ ਜਿਸ ਸਥਾਨ ਤੋਂ ਆਏ ਨੇ ਕੈਂਬੋਵਾਲ ਦੀ ਧਰਤੀ ਤੋਂ, ਉਸ ਸਥਾਨ ਤੇ ਸੰਤ ਚੰਦ ਸਿੰਘ ਲੌਂਗੋਵਾਲ ਨੇ ਰਾਗੀ ਜਸਵੰਤ ਸਿੰਘ ਤੀਬਰ ਜੀ ਦੇ ਜਿੰਨੇ ਵੀ ਸ਼ਾਗਿਰਦ ਸੀ, ਉਹਨਾਂ ਦੀ ਇੰਨੀ ਵੱਡੀ ਸੇਵਾ ਨੂੰ ਸਮਝਦਿਆਂ ਹੋਇਆਂ ਸਾਰੇ ਦਰਬਾਰ ਸਾਹਿਬਾਨਾਂ 'ਚ ਹਜ਼ੂਰ ਰਾਗੀ ਉੱਥੇ ਉਹਨਾਂ ਦੀ ਜਿਹੜੀ ਸੀ ਉਹ ਨਿਯੁਕਤੀ ਕਰਾਈ। ਜਦੋਂ ਵੀ ਰਾਗੀ ਜੀ ਕਹਿੰਦੇ ਸੀ ਵੀ ਸਾਡੇ ਕੋਲ ਆ ਫਲਾਨਾ ਸਿੰਘ ਤਿਆਰ ਹੋ ਗਿਆ ਕੀਰਤਨ ਵਾਸਤੇ, ਸੰਤ ਕਹਿੰਦੇ ਸੀ ਭੇਜ ਦਿਓ ਭਾਈ, ਫਿਰ ਸ਼੍ਰੋਮਣੀ ਕਮੇਟੀ 'ਚ ਉਹ ਰਾਗੀ ਜੱਥਾ ਸ਼ੋਭਿਤ ਕਰ ਦਿੰਦੇ ਸੀ। ਸੋ ਅੱਜ ਉਸ ਸਥਾਨ ਤੋਂ, ਭਾਈ ਮਨੀ ਸਿੰਘ ਸ਼ਹੀਦ ਦੀ ਧਰਤੀ ਤੋਂ, ਜਿੱਥੇ ਬਵੰਜਾ ਸ਼ਹੀਦ ਪੈਦਾ ਹੋਏ, ਉਸ ਧਰਤੀ ਦੇ ਸੇਵਾਦਾਰ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਇਹਨਾਂ ਦਾ ਜੀਓ ਆਇਆਂ ਸਵਾਗਤ ਕੀਤਾ ਜਾਂਦਾ ਹੈ। ਇਹ ਵੀ ਉਸੇ ਪਰੰਪਰਾ ਨਾਲ ਬੱਝੇ ਹੋਏ ਨੇ। ਇਹਨਾਂ ਨੇ ਵੀ ਰਾਗੀ ਜਸਵੰਤ ਸਿੰਘ ਤੀਬਰ ਜੀ ਤੋਂ ਕੀਰਤਨ ਦੀ ਦਾਤ, ਤਬਲਾ, ਇਹਨਾਂ ਨੂੰ ਸਾਰਾ ਗਿਆਨ ਪ੍ਰਾਪਤ ਹੈ। ਅੱਜ ਸਮਾਂ ਥੋੜ੍ਹਾ ਜਿਹਾ ਸੰਕੋਚਿਆ ਹੋਇਆ ਕਿਉਂਕਿ ਇਹਨਾਂ ਨੇ ਛੇਤੀ ਜਾਣਾ ਹੈ। ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਅੱਜ ਇਹ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਇਹਨਾਂ ਨੂੰ ਹੁਣ ਬੇਨਤੀ ਕਰੂੰਗਾ ਕਿ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਇਹਨਾਂ ਤੋਂ ਬਾਅਦ ਭਾਈ ਗੁਰਮੇਲ ਸਿੰਘ ਜੀ ਸੰਗਰੂਰ ਵਾਲੇ ਰਾਗੀ ਜਥਾ ਕੀਰਤਨ ਕਰਨਗੇ, ਉਹ ਵੀ ਆ ਕੇ ਸਟੇਜ ਤੇ ਸੁਸ਼ੋਭਿਤ ਹੋ ਜਾਣ। ਸੋ ਮੈਂ ਬੇਨਤੀ ਕਰੂੰਗਾ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਆਪਣੇ ਵਿਚਾਰ ਸਾਂਝੇ ਕਰਨ। ਇਹਨਾਂ ਤੇ ਬੋਲਣ ਤੋਂ ਬਾਅਦ ਫਿਰ ਜਿਹੜੀ ਇਸ ਦਰਬਾਰ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਹੈ ਹਾਈਡ੍ਰੋਲਿਕ ਦੀ, ਉਹ ਵੀ ਇਹ ਟੱਕ ਲਾ ਕੇ ਜਾਣਗੇ, ਉਹਦੇ ਆਪਣੇ ਜਿਹੜੀ ਹੈ ਨੀਂਹ ਪੱਥਰ ਰੱਖ ਕੇ ਜਾਣਗੇ। ਸੋ ਆਪਾਂ ਵਿਚਾਰ ਸੁਣੀਏ। ਬੋਲੇ ਸੋ ਨਿਹਾਲ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ 'ਚ ਬੈਠੇ ਸਰਬੱਤ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਾਰੇ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਉਸ ਮਹਾਨ ਹਸਤੀ, ਸਿੱਖ ਕੌਮ ਦੇ ਮਹਾਨ ਸੰਗੀਤਕਾਰ ਰਾਗੀ ਜਸਵੰਤ ਸਿੰਘ ਜੀ ਤੀਬਰ ਸਾਹਿਬ, ਔਰ ਜਿਨ੍ਹਾਂ ਦੀ ਸਾਰੇ ਸਿੱਖ ਪੰਥ ਨੂੰ, ਸਮੁੱਚੀ ਕੌਮ ਨੂੰ ਬਹੁਤ ਵੱਡੀ ਦੇਣ ਹੈ, ਕਿਉਂਕਿ ਸਭ ਤੋਂ ਵੱਡਾ ਕੀਰਤਨ ਭਗਤੀ ਨੂੰ ਜਿਹੜਾ ਹੈ ਸਭ ਤੋਂ ਵੱਡਾ ਮੰਨਿਆ ਗਿਆ, ਕੀਰਤਨ ਭਗਤੀ ਨੂੰ ਹੀ ਪ੍ਰਧਾਨਤਾ ਦਿੱਤੀ ਗਈ ਹੈ। ਇਹ ਇਕੱਲੀ ਦਿੱਤੀ ਹੋਈ ਨਹੀਂ, ਗੁਰੂ ਨਾਨਕ ਸਾਹਿਬ ਨੇ ਆਪ ਕੀਰਤਨ ਕਰਕੇ ਭਾਈ ਮਰਦਾਨੇ ਨਾਲ ਰਬਾਬੀ ਨਾਲ ਲੈ ਕੇ ਉਹ ਥਾਂ ਪਰ ਥਾਂ ਗਏ, ਸਾਰੇ ਸੰਸਾਰ ਦਾ ਉਹਨਾਂ ਨੇ ਚੱਕਰ ਲਾਇਆ। ਇਸ ਕਰਕੇ ਕੀਰਤਨ ਦੇ ਨਾਲ, ਸੰਗੀਤ ਦੇ ਨਾਲ ਸਾਡੀ ਬਹੁਤ ਵੱਡੀ ਜਿਹੜੀ ਸਾਂਝ ਹੈ ਗੁਰੂਆਂ ਦੀ, ਉਹ ਆਰੰਭਤਾ ਕੀਰਤਨ ਤੋਂ ਹੀ ਹੋਈ ਹੈ। ਸੋ ਇਸ ਤੋਂ ਇਲਾਵਾ ਸਾਡੇ ਗੁਰੂ ਸਾਹਿਬ ਆਪ ਕੀਰਤਨ ਕਰਦੇ ਸਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਕੱਤੀ ਰਾਗ ਜਿਹੜੇ ਨੇ ਉਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਦਰਜ ਕੀਤੇ। ਵੱਖ-ਵੱਖ ਗੁਰੂਆਂ ਸਾਹਿਬਾਨ ਦੀ ਬਾਣੀ ਜਿਹੜੀ ਹੈ ਉਹ ਸਾਰੀ ਰਾਗਾਂ ਦੇ ਵਿੱਚ ਅੰਕਿਤ ਕੀਤੀ ਗਈ ਹੈ। ਇਸ ਕਰਕੇ ਬਹੁਤ ਵੱਡੀ ਮਹਾਨਤਾ ਕੀਰਤਨ ਦੀ ਹੈ, ਸੰਗੀਤ ਦੀ ਹੈ, ਇੱਥੇ ਗੁਰਬਾਣੀ ਦੀ ਹੈ। ਸੋ ਇਸ ਕਰਕੇ ਮੈਂ ਸਮਝਦਾ ਜਦੋਂ ਕੋਈ ਮਨੁੱਖ ਕੀਰਤਨ ਕਰਦਾ ਤਾਂ ਆਪਣੇ ਆਪ ਹੀ ਆਪਣਾ ਮਨ ਜਿਹੜਾ ਹੈ ਐਸੀ ਆਨੰਦਮਈ ਅਵਸਥਾ ਦੇ ਵਿੱਚ ਆ ਜਾਂਦਾ ਹੈ, ਇੰਨਾ
ਆਨੰਦਮਈ ਸਵਾਦ ਜਿਹੜਾ ਕੀਰਤਨ ਦੇ ਨਾਲ ਆਉਂਦਾ ਹੈ, ਉਹ ਸਾਡੀ ਅਵਸਥਾ ਹੀ ਵੱਖਰੀ ਹੁੰਦੀ ਹੈ। ਜਦੋਂ ਗੁਰਮਤਿ ਦਾ ਕੀਰਤਨ, ਗੁਰਬਾਣੀ ਦਾ ਕੀਰਤਨ ਤੇ ਗੁਰਬਾਣੀ ਦੇ ਨਾਲ ਜੁੜ ਕੇ ਅਸੀਂ ਕੀਰਤਨ ਸੁਣਦੇ ਹਾਂ ਜਾਂ ਕੀਰਤਨ ਕਰਦੇ ਹਾਂ, ਵੱਖਰਾ ਹੀ ਹੈ। ਇਸੇ ਕਰਕੇ ਗੁਰੂਆਂ ਨੇ ਹਰ ਥਾਂ ਦੇ ਉੱਤੇ ਕੀਰਤਨ ਜਿਹੜਾ ਗੁਰੂ ਘਰਾਂ ਦੇ ਵਿੱਚ ਕੀਤਾ ਜਾਂਦਾ ਹੈ। ਸੱਚਖੰਡ ਸ੍ਰੀ ਦਰਬਾਰ ਦੇ ਵਿੱਚ ਵੀ ਚੌਵੀ ਘੰਟੇ ਕੀਰਤਨ ਜਿਹੜਾ ਉੱਥੇ ਹਮੇਸ਼ਾ ਚੱਲਦਾ ਹੈ ਔਰ ਉਹ ਕੀਰਤਨ ਵੀ ਰਾਗਾਂ ਦੇ ਵਿੱਚ, ਸੰਗੀਤਮਈ ਧੁਨਾਂ ਦੇ ਵਿੱਚ ਜਿਹੜਾ ਕੀਰਤਨ ਸਾਡੇ ਬਹੁਤ ਵੱਡੇ ਵੱਡੇ ਮਹਾਨ ਵਿਦਵਾਨ ਰਾਗੀ ਸੱਜਣ ਜਿਹੜੇ ਨੇ ਉਹ ਕੀਰਤਨ ਕਰਦੇ ਨੇ, ਜਿਸ ਕੀਰਤਨ ਸਾਰੇ ਸੰਸਾਰ ਦੇ ਵਿੱਚ ਲੋਕੀ ਜਿਹੜੇ ਨੇ ਬੜੇ ਸਤਿਕਾਰ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਇੱਕ ਮਨ ਇੱਕ ਚਿੱਤ ਹੋ ਕੇ ਜੁੜ ਕੇ ਜਿਹੜਾ ਕੀਰਤਨ ਦਾ ਆਨੰਦਮਈ ਔਰ ਹੱਸ ਜਿਹੜਾ ਪ੍ਰਾਪਤ ਕਰਦੇ ਨੇ। ਸੋ ਇਸ ਲਈ ਜਿਨ੍ਹਾਂ ਔਰ ਪਿਆਰਿਆਂ ਦੀ, ਜਿਨ੍ਹਾਂ ਮਹਾਨ ਐਸੀ ਸ਼ਖਸੀਅਤ ਦਾ ਆਪਾਂ ਸਾਰੇ ਉਹਨਾਂ ਦੀ ਯਾਦ ਦੇ ਵਿੱਚ ਇਹ ਸੰਗੀਤ ਸਿੱਖ ਸੰਗੀਤ ਸੰਮੇਲਨ ਆਪਾਂ ਕਰਦੇ ਹਾਂ। ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਬੇਟੇ ਵੱਲੋਂ ਹਮੇਸ਼ਾ ਇਹ ਉਪਰਾਲਾ ਜਿਹੜਾ ਹੈ ਕੀਤਾ ਜਾਂਦਾ ਹੈ, ਕਿਉਂਕਿ ਉਹ ਮਹਾਨ ਕੀਰਤਨੀਏ ਹੀ ਨਹੀਂ ਸਨ, ਉਹ ਮਹਾਨ ਰਾਗਾਂ ਦੇ ਗਿਆਤਾ ਵੀ ਸਨ, ਮਹਾਨ ਸੰਗੀਤਮਈ ਸਨ, ਜਿਨ੍ਹਾਂ ਦੀਆਂ ਔਰ ਉਹ ਧੁਨਾਂ ਨੂੰ ਅੱਜ ਵੀ ਸਾਰੇ ਸੰਸਾਰ ਦੇ ਵਿੱਚ ਗਾਇਆ ਜਾਂਦਾ ਹੈਗਾ। ਕਿਉਂਕਿ ਮੈਂ ਤਾਂ ਬਹੁਤ ਛੋਟਾ ਸੀ ਜਦੋਂ ਉਹਨਾਂ ਦੇ ਦਰਸ਼ਨ ਵੀ ਕੀਤੇ ਨੇ। ਸਾਡੀ ਉਹ ਮਹਾਨ ਜਿਹੜੀ ਧਰਤੀ ਹੈ ਸੰਤ ਮਹਾਂਪੁਰਸ਼ਾਂ ਦੀ, ਸੰਤ ਬਾਬਾ ਅਤਰ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਸਾਰੇ ਸੰਸਾਰ ਦੇ ਵਿੱਚ ਬੜੇ ਪਿਆਰ ਸਤਿਕਾਰ ਦੇ ਨਾਲ ਯਾਦ ਕਰਦੇ ਹਾਂ, ਉਹਨਾਂ ਦੀ ਬਹੁਤ ਵੱਡੀ ਦੇਣ ਹੈ ਸਿੱਖ ਪੰਥ ਨੂੰ, ਸਿੱਖ ਸੰਗਤ ਨੂੰ। ਉਹਨਾਂ ਦੇ ਉਸ ਸਥਾਨ ਦੇ ਉੱਤੇ ਬੜਾ ਲੰਮਾ ਸਮਾਂ ਰਾਗੀ ਜੀ ਨੇ ਰਹਿ ਕੇ, ਸਾਡੇ ਉਸਤਾਦ ਜੀ ਨੇ ਰਹਿ ਕੇ ਉੱਥੇ ਕੀਰਤਨ ਦੀ ਸਿੱਖਿਆ ਜਿਹੜੀ ਹੈ ਬੱਚਿਆਂ ਨੂੰ ਦਿੱਤੀ ਹੈ। ਉਹ ਐਸੇ ਬੱਚਿਆਂ ਨੂੰ ਦਿੱਤੀ ਹੈ ਜਿਨ੍ਹਾਂ ਦਾ ਕੋਈ ਬਾਲੀ ਵਾਰਸ ਵੀ ਨਹੀਂ ਸੀ, ਜਿਨ੍ਹਾਂ ਦਾ ਸਿਰਫ ਤੇ ਸਿਰਫ ਔਰ ਗੁਰੂ ਘਰ ਹੀ ਸੀ। ਭਾਵੇਂ ਉਹ ਅੱਖਾਂ ਤੋਂ ਨਿਮਾਖੇ ਸਨ, ਸੂਰਮੇ ਸਿੰਘ ਸਨ, ਬੱਚੇ ਸਨ। ਸੋ ਉਹਨਾਂ ਨੂੰ ਵੀ ਬੜੇ ਪਿਆਰ ਦੇ ਨਾਲ, ਬੜੇ ਭਾਵਨਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਉਸਤਾਦ ਜੀ ਨੇ ਉਹਨਾਂ ਨੂੰ ਕੀਰਤਨ ਦੀ ਜਿਹੜੀ ਹੈ ਦਾਤ ਜਿਹੜੀ ਹੈ ਉਹ ਬਖਸ਼ੀ ਹੈ। ਉਹ ਸੈਂਕੜੇ ਹੀ, ਜਿਵੇਂ ਸਾਗਰ ਸਾਹਿਬ ਨੇ ਦੱਸਿਆ, ਇਹਨਾਂ ਨੇ ਬਹੁਤ ਲੰਮਾ ਸਮਾਂ ਰਾਗੀ ਜਸਵੰਤ ਸਿੰਘ ਦੇ ਕੋਲੋਂ ਸਿੱਖਿਆ ਪ੍ਰਾਪਤ ਕੀਤੀ ਹੈ ਸੰਗੀਤ ਦੀ। ਔਰ ਸਾਗਰ ਸਾਹਿਬ ਔਰ ਉਹਨਾਂ ਦੇ ਵਿਦਿਆਰਥੀਆਂ ਦੇ ਵਿੱਚੋਂ ਇੱਕ ਨੇ ਹਮੇਸ਼ਾ ਇਹਨਾਂ ਦੇ ਮਨ ਦੇ ਵਿੱਚ ਤਾਂਘ ਰਹਿੰਦੀ ਹੈ ਰਾਗੀ ਜਸਵੰਤ ਸਿੰਘ ਦੇ ਬਾਰੇ। ਜਦੋਂ ਵੀ ਇਹ ਸੰਮੇਲਨ ਹੁੰਦਾ, ਜਦੋਂ ਵੀ ਉਹਨੂੰ ਯਾਦ ਮਨਾਈ ਜਾਂਦੀ ਹੈ, ਹਮੇਸ਼ਾ ਇੱਥੇ ਪਹੁੰਚਦੇ ਨੇ ਉਹਨਾਂ ਦੇ ਬੱਚੇ, ਉਹਨਾਂ ਦੇ ਬੇਟਾ, ਔਰ ਉਹਨਾਂ ਨੂੰ ਹਮੇਸ਼ਾ ਉਹ ਯਾਦ ਰੱਖਦੇ ਨੇ। ਉਹਨਾਂ ਨੇ ਵੀ ਜਾ ਕੇ ਕੈਨੇਡਾ ਦੇ ਵਿੱਚ ਆਪਣਾ ਨਾਂ ਜਿਹੜਾ ਕਮਾਇਆ। ਇਹ ਨਾਂ ਕਮਾਉਣ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈ ਉਹ ਰਾਗੀ ਜਸਵੰਤ ਸਿੰਘ ਹੈ। ਉਹਨਾਂ ਦੀ ਇਹਨਾਂ ਤੋਂ ਆਸ਼ੀਰਵਾਦ ਹੈ ਬੱਚਿਆਂ ਦੇ ਉੱਤੇ। ਅੱਜ ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਅਸੀਂ ਸਾਡੇ ਵਰਗੇ ਨਚੀਜ਼ ਜਿਹੜੇ ਲੋਕ ਨੇ ਉਹ ਸੰਗਤ 'ਚ ਬੈਠਣ ਜੋਗੇ ਹੋਏ ਨੇ। ਉਹਨਾਂ ਦੀ ਕਿਰਪਾ ਸਾਡੇ ਤੇ ਹਮੇਸ਼ਾ ਹੋਈ ਹੈ, ਕਿਉਂਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੇ ਨਾਲ ਜਿਵੇਂ ਸਾਗਰ ਸਾਹਿਬ ਨੇ ਦੱਸਿਆ ਔਰ ਰਾਗੀ ਜਸਵੰਤ ਸਿੰਘ ਹੋਰਾਂ ਦਾ, ਤੀਬਰ ਸਾਹਿਬ ਹੋਰਾਂ ਦਾ ਬਹੁਤ ਗੂੜਾ ਪਿਆਰ ਸੀ, ਭਰਾਵਾਂ ਵਰਗਾ ਉਹਨਾਂ ਨਾਲ ਪਿਆਰ ਸੀ ਉਹਨਾਂ ਦਾ। ਉਹ ਮੈਨੂੰ ਯਾਦ ਹੈ ਕਿ ਜਦੋਂ ਵੀ ਲੌਂਗੋਵਾਲ ਸੰਮੇਲਨ ਹੋਣਾ ਭਾਈ ਮਣੀ ਸਿੰਘ ਦਾ, ਅਸੀਂ ਉੱਥੇ ਸ਼ਹੀਦੀ ਦਿਹਾੜਾ ਮਨਾਉਂਦੇ ਹੁੰਦੇ ਸੀ। ਉੱਥੇ ਆ ਕੇ ਦੋ ਦਿਨ ਰਾਗੀ ਜੀ ਨੇ ਉੱਥੇ ਹੀ ਰਹਿਣਾ, ਆਸਾ ਦੀ ਵਾਰ ਦਾ ਕੀਰਤਨ ਉਹਨਾਂ ਨੇ ਕਰਨਾ, ਸਾਰੇ ਆਪਣੇ ਜਥੇ ਸਮੇਤ ਜਿੰਨੇ ਵੀ ਦਸ ਬਾਰਾਂ ਹੋਰ ਨਾਲ ਉਹਨਾਂ ਦੇ ਹੁੰਦੇ ਸੀ ਕੀਰਤਨ ਕਰਨ ਵਾਲੇ ਰਾਗੀ ਸਿੰਘ, ਕੋਈ ਤਬਲੇ ਵਜਾਉਣ ਵਾਲਾ, ਕੋਈ ਵਾਇਲਨ ਵਜਾਉਣ ਵਾਲਾ, ਵੱਖੋ ਵੱਖਰੇ ਸਾਰੇ ਉੱਥੇ ਆ ਕੇ ਉਹ ਕੀਰਤਨ ਦੀਆਂ ਧੁਨਾਂ ਦੇ ਨਾਲ ਸੰਗਤ ਨੂੰ ਨਿਹਾਲ ਕਰਦੇ ਸੀ ਔਰ ਮਨ ਮੁਗਧ ਹੋ ਜਾਂਦਾ ਸੀ ਜਦੋਂ ਕੀਰਤਨ ਕਰਦੇ ਸੀ। ਇੰਨੇ ਗੁਰੂ ਮਹਾਰਾਜ ਨੇ ਉਹਨਾਂ ਦੇ ਬਖਸ਼ੇ ਪਤਾ ਨਹੀਂ ਕਿੰਨੇ ਕੁ ਸਾਜ਼, ਸਾਰੇ ਸਾਜ਼ਾਂ ਵਜਾਉਣ ਦੇ ਧਣੀ ਸਨ, ਕੋਈ ਮਰਜ਼ੀ ਉਹਨੂੰ ਫੜਾ ਦਿਓ, ਹਰ ਦਾ ਧਣੀ ਸੀ। ਇਹ ਗੁਰੂ ਦੀ ਕਿਰਪਾ ਦੇ ਦੇ ਉੱਤੇ ਹੁੰਦੀ ਹੈ, ਉਹੀ ਇਹ ਕੁਝ ਕਰ ਸਕਦਾ। ਉਹਨਾਂ ਦੇ ਵਿੱਚ ਐਡੀ ਲੈਅ ਸੀ, ਇੰਨਾ ਸੰਗੀਤ ਦਾ ਉਹਨਾਂ ਵਿੱਚ ਗਿਆਨ ਸੀ। ਸੋ ਇਸ ਕਰਕੇ ਮੈਂ ਸਮਝਦਾ ਐਸੀਆਂ ਸ਼ਖਸੀਅਤਾਂ ਕਦੇ ਕਦਾਈ ਸੰਸਾਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ ਜਿਨ੍ਹਾਂ ਨੇ ਸਿੱਖ ਪੰਥ ਦੀ ਸੇਵਾ ਕੀਤੀ ਹੋਵੇ। ਸੈਂਕੜੇ ਹੀ ਉਹਨਾਂ ਦੇ ਵਿਦਿਆਰਥੀ ਔਰ ਜਿਹੜੇ ਆਪ ਰੋਜੀ ਰੋਟੀ ਕਮਾਉਂਦੇ ਨੇ ਉਹਨਾਂ ਦੀ ਕਿਰਪਾ ਦੇ ਨਾਲ ਉਹਨਾਂ ਤੋਂ ਕੀਰਤਨ ਸਿੱਖ ਕੇ, ਤਬਲੇ ਸਿੱਖ ਕੇ, ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਆਹ ਬੱਚੇ ਹੁਣ ਤਬਲਾ ਵਜਾ ਰਹੇ ਸਨ, ਪਤਾ ਕਿੰਨੀ ਕੁ ਮਿਹਨਤ ਕਰਕੇ ਇਹ ਆਏ ਨੇ, ਇਹ ਕੋਈ ਛੋਟੀਆਂ ਗੱਲਾਂ ਨਹੀਂ, ਬੜੀ ਅਭਿਆਸ ਕਰਨਾ ਪੈਂਦਾ, ਕੋਈ ਐਵੇਂ ਨਹੀਂ ਹੈ। ਸੋ ਅੱਜ ਜੇ ਇਹ ਸਭ ਕੁਝ ਅਸੀਂ ਦੇਖ ਰਹੇ ਹਾਂ, ਇਹ ਉਹਨਾਂ ਦੀ ਕਿਰਪਾ ਹੀ ਹੈ ਤੀਬਰ ਸਾਹਿਬ ਦੀ। ਸੋ ਉਹਨਾਂ ਦੀ ਕਿਰਪਾ ਦੇ ਸਦਕਾ ਹੀ ਸਾਰੇ ਸੈਂਕੜੇ ਵਿਦਿਆਰਥੀ ਜਿਹੜੇ ਨੇ ਉਹਨਾਂ ਦੇ ਵੱਖ-ਵੱਖ ਗੁਰੂ ਘਰਾਂ ਵਿੱਚ, ਸੱਚਖੰਡ ਸ੍ਰੀ ਦਰਬਾਰ ਦੇ ਸਾਹਿਬ ਵਿੱਚ ਕਿੰਨੇ ਹੀ ਰਾਗੀ ਸਿੰਘਾਂ ਨੇ ਉੱਥੇ ਜਾ ਕੇ ਜਿਹੜਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਹੈ ਔਰ ਇਹ ਮਾਣ ਸਤਿਗੁਰੂ ਗੁਰੂ ਰਾਮਦਾਸ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਹੋਈ ਹੈ। ਸੋ ਇਹ ਸਾਰੀ ਕਿਰਪਾ ਰਾਗੀ ਜਸਵੰਤ ਸਿੰਘ ਹੋਰਾਂ ਦੀ ਹੋਈ। ਕਿੰਨੇ ਵਿਦਿਆਰਥੀ ਉਹਨਾਂ ਨੇ ਪੈਦਾ ਕੀਤੇ, ਕਿੰਨਿਆਂ ਨੂੰ ਰੋਜੀ ਰੋਟੀ ਦੇ ਉਹਨਾਂ ਨੇ ਔਰ ਸਾਧਨਾਂ ਤੇ ਲਾਉਣ ਦਾ ਉਹਨਾਂ ਨੂੰ ਜਿਹੜਾ ਹੈ ਸਾਧਨ ਉਪਲਬਧ ਕੀਤਾ। ਇਹ ਸਾਰਾ ਕੁਝ ਹੀ ਉਹਨਾਂ ਦੀ ਕਿਰਪਾ ਸਦਕਾ ਹੀ ਆਪਾਂ ਨੂੰ ਉਹਨਾਂ ਦੀ ਯਾਦ ਜਿਹੜੀ ਹੈ ਹਮੇਸ਼ਾ ਇਸ ਕਰਕੇ ਆਪਾਂ ਸਾਰੇ ਮਨਾਉਂਦੇ ਹਾਂ। ਸਿੱਖ ਪੰਥ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਂ ਹੈ। ਹਮੇਸ਼ਾ ਇਹ ਦਿਨ ਜਿਹੜਾ ਆਪਾਂ ਸਾਰੇ ਪਿਆਰ ਸਤਿਕਾਰ ਦੇ ਨਾਲ ਹਮੇਸ਼ਾ ਮਨਾਉਂਦੇ ਵੀ ਰਹੀਏ, ਉਹਨਾਂ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਕਰਦੇ ਰਹੀਏ। ਉਹਨਾਂ ਦੇ ਬੇਟੇ ਮੇਰੇ ਕੋਲ ਵੀ ਗਏ ਸਨ, ਹਰਕੀਰਤ ਸਿੰਘ ਜੀ। ਸੋ ਇਹ ਮੇਰੇ ਭਰਾ ਨੇ ਔਰ ਬਹੁਤ ਖੁਸ਼ੀ ਹੁੰਦੀ ਹੈ, ਕਿੰਨਾ ਪਿਆਰ ਸਤਿਕਾਰ ਆਪਣੇ ਭਰਾ ਨੂੰ ਦਿੰਦੇ ਨੇ। ਤੋ ਮੈਨੂੰ ਵੀ ਅੱਜ ਮਾਣ ਮਹਿਸੂਸ ਹੋ ਰਿਹਾ ਇੱਥੇ ਆ ਕੇ ਸੰਗਤ ਦੇ ਵਿੱਚ ਦੋ ਸ਼ਬਦ ਉਹਨਾਂ ਦੇ ਪ੍ਰਤੀ ਬੋਲਣ ਦੇ ਲਈ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਸੋ ਮੈਂ ਜਿੱਥੇ ਆਪਣੇ ਵੱਲੋਂ ਉਸ ਮਹਾਨ ਆਤਮਾਵਾਂ, ਉਹ ਮਹਾਨ ਸੰਗੀਤਕਾਰ, ਕੀਰਤਨ ਦੇ ਗਿਆਤਾ ਜਿਹੜੇ ਸੀ ਔਰ ਮੈਂ ਕਹਿੰਦਾ ਸੰਗੀਤ ਦੇ ਧਣੀ ਸਨ ਜਿਹੜੇ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਇੱਥੇ ਇਕੱਠੇ ਹੋਏ ਹਾਂ। ਉਹਨਾਂ ਨੂੰ ਸ਼ਰਧਾ ਸਤਿਕਾਰ ਇਹੀ ਹੈ ਕਿ ਅੱਜ ਵੀ ਅਸੀਂ ਉਹ ਮਹਾਨ ਕੀਰਤਨ ਦੇ ਨਾਲ ਜੁੜੀਏ। ਮੈਂ ਦੇਖਿਆ ਕਿ ਹੁਣ ਸਮਾਂ ਐਸਾ ਹੈਗਾ, ਸਾਡੇ ਅੱਜ ਦੇ ਬੱਚੇ ਬਹੁਤ ਘੱਟ ਆ ਰਹੇ ਨੇ। ਕਈ ਵਾਰ ਮੈਂ ਦੇਖਿਆ ਪਿੰਡਾਂ ਦੇ ਵਿੱਚ ਇੱਕ ਤਾਂ ਕੀਰਤਨ ਵਾਲੇ ਪਾਸੇ ਸਾਡੇ ਬੱਚੇ ਨੇ ਜਿਹੜੇ, ਜਾਂ ਗ੍ਰੰਥੀ ਸਿੰਘ ਕੀਰਤਨ ਕਰਨ ਵਾਲੇ ਪਾਸੇ ਬੱਚੇ ਦੀ ਰੁਚੀ ਬਹੁਤ ਘੱਟ ਰਹੀ ਹੈ। ਪਤਾ ਨਹੀਂ ਕਿਉਂ, ਬਾਹਰ ਜਾਣ ਦੀਆਂ ਹੋੜਾਂ ਨੇ ਜਾਂ ਕਿਸੇ ਹੋਰ ਪਾਸੇ। ਇੱਕ ਤਾਂ ਇਹ ਕਿ ਆਪਾਂ ਕੀਰਤਨ ਦਾ ਮਾਣ ਸਨਮਾਨ ਕਰੀਏ, ਕਿਉਂਕਿ ਅੱਜ ਦਾ ਯੁੱਗ ਐਸਾ ਹੈ, ਮਹਿੰਗਾਈ ਬਹੁਤ ਵੱਧ ਗਈ ਹੈ। ਜਿਹਨੇ ਆਪਣਾ ਰੋਜੀ ਰੋਟੀ ਕਮਾਉਣੀ ਹੈ, ਆਪਣਾ ਪਰਿਵਾਰ ਦੀ ਪਰਵਰਿਸ਼ ਕਰਨੀ ਹੈ, ਉਹਦੇ ਲਈ ਇਹ ਬਹੁਤ ਜ਼ਰੂਰੀ ਹੁੰਦਾ ਹੈ। ਇਹਦੇ ਲਈ ਜਿੰਨਾ ਵੀ ਮੈਂ ਸਮਝਦਾ ਸੰਗਤ ਨੂੰ ਆਪਾਂ ਇਹਨਾਂ ਦਾ ਮਾਣ ਸਨਮਾਨ ਕਰ ਸਕੀਏ, ਜਿੰਨਾ ਕਿ ਆਪਾਂ ਕੀਰਤਨੀ ਸਿੰਘਾਂ ਦੀ ਸੇਵਾ ਕਰ ਸਕੀਏ, ਇਹ ਗੁਰੂ ਦੀ ਸੇਵਾ ਹੀ ਹੈ। ਗੁਰੂ ਸਾਹਿਬ ਨੇ ਕੀਰਤਨੀਆਂ ਨੂੰ ਬਹੁਤ ਵੱਡਾ ਮਾਣ ਸਤਿਕਾਰ ਹਮੇਸ਼ਾ ਕੀਰਤਨੀਆਂ ਨੂੰ ਦਿੰਦੇ ਰਹੇ ਨੇ ਗੁਰੂ ਸਾਹਿਬ। ਸੋ ਆਪਾਂ ਨੂੰ ਇਹ ਉਨਾ ਹੀ ਮਾਣ ਸਤਿਕਾਰ ਜਿਹੜਾ ਹੈ ਇਹਨਾਂ ਕੀਰਤਨ ਕਰਨ ਵਾਲੇ ਸਾਰੇ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ ਦਈਏ, ਗ੍ਰੰਥੀ ਸਿੰਘਾਂ ਨੂੰ ਦਈਏ, ਕਿਉਂਕਿ ਇਹੀ ਗੁਰੂ ਘਰ ਦੇ ਕੀਰਤਨੀ। ਜੇ ਆਪਾਂ ਇਹਨਾਂ ਮਾਣ ਸਨਮਾਨ ਕਰਾਂਗੇ ਤਾਂ ਇਹਨਾਂ ਦੇ ਹੌਸਲੇ ਜਿਹੜੇ ਨੇ ਹੋਰ ਵੱਧਦੇ ਨੇ, ਤਾਂ ਇਹ ਵੱਧ ਤੋਂ ਵੱਧ ਸੰਗਤ ਦੀ ਸੇਵਾ ਜਿਹੜੇ ਨੇ ਇਹ ਕਰ ਸਕਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਲੌਂਗੋਵਾਲ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਕੀਮਤੀ ਸਮਾਂ ਕੱਢ ਕੇ ਇੱਥੇ ਸੰਗਤਾਂ ਦੇ ਦਰਸ਼ਨ ਕੀਤੇ ਨੇ। ਸੋ ਇਹਨਾਂ ਦਾ ਆਪਾਂ ਸਨਮਾਨ ਕਰਨਾ ਹੈ।